ਸੋ ਸਾਰੇ ਪੰਜਾਬ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਮੈਂ ਉਮੀਦ ਕਰਦਾ ਕਿ ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਪੰਚਾਇਤੀ ਚੋਣਾਂ ਦੇ ਵਿਸ਼ੇ ਤੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਤੋਂ ਸਰਕਾਰ ਸੱਤਾ ਦੇ ਵਿੱਚ ਆਈ ਹੈ ਤਾਂ ਆਪਾਂ ਦੇਖਿਆ ਕਿ ਇਹ ਬੜੀ ਬੁੱਧੀਜੀਵੀਆਂ ਦੀ ਸਰਕਾਰ ਹੈ, ਬਹੁਤ ਪੜ੍ਹੇ ਲਿਖਿਆਂ ਦੀ ਸਰਕਾਰ ਹੈ। ਕਿ ਪਿਛਲੇ ਸਮੇਂ ਅਸੀਂ ਦੇਖਿਆ ਸੀਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਜੋ ਕਿ ਚੰਡੀਗੜ੍ਹ ਦੇ ਪੰਜਾਬੀ ਦੇ ਵਿੱਚ ਸ਼ਬਦ ਨਹੀਂ ਲਿਖ ਸਕੇ, ਤਾਂ ਜੋ ਕੋਈ ਵੀ ਪੰਜਾਬ ਦੇ ਹਿੱਤਾਂ ਲਈ ਫੈਸਲਾ ਕਰਦੇ ਨੇ ਤਾਂ ਇਹਨਾਂ ਨੂੰ ਯੂ ਟਰਨ ਲੈਣਾ ਪੈਂਦਾ। ਪਿਛਲੇ ਸਮੇਂ ਅੱਜ ਅਸੀਂ ਪੰਚਾਇਤੀ ਚੋਣਾਂ ਦੀ ਗੱਲ ਕਰਾਂਗੇ ਕਿ ਪਿਛਲੇ ਸਮੇਂ ਇਹਨਾਂ ਨੇ ਪੰਚਾਇਤਾਂ ਸੀਗੀਆਂ ਜਿਹੜੀਆਂ ਪੰਜਾਬ ਦੀਆਂ ਭੰਗ ਕਰ ਦਿੱਤੀਆਂ, ਉਸ ਤੇ ਕੋਈ ਵਿਚਾਰ ਚਰਚਾ ਨਹੀਂ ਕੀਤੀ, ਜਿਹੜਾ ਕਿ ਪੰਚਾਇਤਾਂ ਦਾ ਸਮਾਂ ਬਾਕੀ ਬਚਦਾ ਸੀ। ਔਰ ਪੰਜਾਬ ਦੇ ਸਰਪੰਚ ਯੂਨੀਅਨ ਨੇ ਹਾਈ ਕੋਰਟ ਦੇ ਵਿੱਚ ਰਿਟ ਪਾਈ ਤਾਂ ਹਾਈ ਕੋਰਟ ਤੋਂ ਪੰਜਾਬ ਸਰਕਾਰ ਨੂੰ ਫਟਕਾਰ ਲੱਗੀ, ਤਾਂ ਦੁਬਾਰਾ ਪੰਚਾਇਤਾਂ ਜਿਹੜੀਆਂ ਬਹਾਲ ਕੀਤੀਆਂ। ਤਾਂ ਹੁਣ ਦੁਬਾਰਾ ਕੈਬਨਿਟ ਦੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਔਰ ਪੰਜਾਬ ਰਾਜ ਉੱਨੀ ਸੌ ਚੁਰਾਨਵੇਂ ਜਿਹੜਾ ਕਿ ਅੱਜ ਸੋਧ ਕੀਤੀ, ਜਿਸ ਦੇ ਵਿੱਚ ਹਰਪਾਲ ਚੀਮਾ ਜੀ ਅੱਜ ਬਿਆਨ ਦੇ ਰਹੇ ਸੀ ਕਿ ਪੰਜਾਬ ਦੇ ਵਿੱਚ ਸਰਪੰਚ ਔਰ ਪੰਚ ਦੀ ਚੋਣ ਪੋਲੀਟੀਕਲ ਪਾਰਟੀਆਂ ਆਪਣੇ ਸਿੰਬਲ ਦੇ ਉੱਪਰ ਜਿਹੜਾ ਕਿ ਚੋਣ ਲੜਿਆ ਕਰਦੀਆਂ ਸੀ, ਅਸੀਂ ਉਸ ਨੂੰ ਵਿੱਚ ਸੋਧ ਲੈ ਕੇ ਆਏ ਹਾਂ ਕਿ ਹੁਣ ਆਉਣ ਵਾਲੀਆਂ ਜਿਹੜੀਆਂ ਪੰਚਾਇਤੀ ਚੋਣਾਂ ਦੇ ਵਿੱਚ ਸਰਪੰਚ ਜਾਂ ਪੰਚ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਸਿੰਬਲ ਦੇ ਉੱਪਰ ਜਿਹੜਾ ਚੋਣ ਨਹੀਂ ਲੜ ਸਕਦਾ। ਸੋ ਚੀਮਾ ਸਾਹਿਬ, ਪਹਿਲੇ ਵੀ ਤੁਹਾਡੇ ਬੁੱਧੀਜੀਵੀਆਂ ਦੇ ਵਿੱਚੋਂ ਕੋਈ ਦੱਸ ਸਕਦਾ ਕਿ ਕਿਸੇ ਕਦੇ ਵੀ ਕਿਸੇ ਪੰਜਾਬ ਦੇ ਪੰਚ ਨੇ ਜਾਂ ਸਰਪੰਚ ਨੇ ਕਿਸੇ ਵੀ ਪਾਰਟੀ ਦੇ ਸਿੰਬਲ ਚਿੰਨ੍ਹ ਦੇ ਉੱਪਰ, ਨਿਸ਼ਾਨ ਦੇ ਉੱਪਰ ਕਦੀ ਕਿਸੇ ਨੇ ਚੋਣ ਲੜੀ ਹੋਵੇ? ਜਿਹੜਾ ਕਿ ਤੁਸੀਂ ਤੁਸੀਂ ਇੱਕ ਕੋਈ ਵੱਖਰਾ ਫੈਸਲਾ ਕੀਤਾ ਹੈ। ਚਲੋ ਤੁਸੀਂ ਸੋਧ ਕੀਤਾ, ਚੰਗੀ ਗੱਲ ਹੈ, ਜੇਕਰ ਤੁਹਾਨੂੰ ਲੱਗਦਾ ਸੀਗਾ ਕੀਤਾ, ਪਰ ਇਹ ਕੋਈ ਤੁਸੀਂ ਕੋਈ ਨਵਾਂ ਨਹੀਂ ਕੀਤਾ। ਪਾਰਟੀ ਦੇ ਕਿਸੇ ਵੀ ਸਿੰਬਲ ਤੇ ਕਦੀ ਕੋਈ ਪੰਚ ਸਰਪੰਚ ਨੇ ਚੋਣ ਨਹੀਂ ਲੜੀ। ਸੋ ਗੱਲ ਕਰੀਏ, ਪਿਛਲੇ ਦਿਨੀ ਤੁਹਾਡੇ ਪੰਜਾਬ ਦੇ ਮੁੱਖ ਮੰਤਰੀ, ਪਾਰਟੀ ਦੇ ਮੁੱਖ ਮੰਤਰੀ, ਉਹਨਾਂ ਨੇ ਗ੍ਰੀਨ ਟੈਕਸ ਪੰਜਾਬ ਦੇ ਲੋਕਾਂ ਉੱਪਰ ਥੋਕਿਆ ਥੋਪਿਆ। ਗ੍ਰੀਨ ਟੈਕਸ ਕੇਸ ਕਿ ਪੰਜਾਬ ਦੇ ਜਿੰਨੇ ਕੰਡਮ ਵਹੀਕਲਸ ਜਿਨ੍ਹਾਂ ਦੀ ਕਿ ਮਿਆਦ ਲੰਘ ਚੁੱਕੀ ਸੀ, ਪੰਜਾਬ ਸਰਕਾਰ ਨੇ ਪਹਿਲੇ ਉਹਨਾਂ ਨੂੰ ਬੰਦ ਕੀਤਾ ਹੋਇਆ ਸੀ, ਉਹਨਾਂ ਦੇ ਉੱਪਰ ਬੈਨ ਸੀ ਕਿ ਅਸੀਂ ਰੋਡ ਦੇ ਉੱਪਰ ਚਲਾ ਨਹੀਂ ਸਕਦੇ। ਔਰ ਭੁੱਖੀ ਨੰਗੀ ਸਰਕਾਰ ਜਿਹੜੀ ਕਿ ਹਰ ਰੋਜ਼ ਕਦੀ ਸੱਤ ਸੌ ਕਰੋੜ ਦਾ ਕਰਜ਼ਾ ਲੈਂਦੀ, ਕਦੀ ਸਤਾਈ ਸੌ ਕਰੋੜ ਦਾ ਕਰਜ਼ਾ ਲੈਂਦੀ ਹੈ, ਜਿਹੜਾ ਕਿ ਕਰਜ਼ਾ ਲੈ ਲੈ ਕੇ ਆਪਣਾ ਡੰਗ ਟਪਾ ਰਹੀ ਹੈ ਔਰ ਲੋਕਾਂ ਨੂੰ ਬੇਵਕੂਫ ਬਣਾਇਆ ਕਿ ਉਹਦੇ ਉੱਪਰ ਇੱਕ ਗ੍ਰੀਨ ਟੈਕਸ ਲਗਾਤਾ ਕਿ ਇਹ ਵਹੀਕਲਸ ਜਿਹੜੇ ਨੇ, ਜਿਹੜੇ ਇਹਨਾਂ ਦੀ ਮਿਆਦ ਲੰਘ।